ਯਾਰ ਥੋੜੀ ਸਪੀਕ।
ਉਹ ਭਾਈ ਸਾਹਿਬ, ਤੁਹਾਡੀ ਟਿਕਟ ਤਾਂ ਸਾਡੀ ਵੀ ਆ।
ਤੋਂ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਪਹਿਲੀ ਵਾਰ ਅੰਮ੍ਰਿਤਸਰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ। ਸਰ, ਕੀ ਵਜ੍ਹਾ ਹੈ? ਪਹਿਲੇ ਅਜਨਾਲਾ ਕੇਸ ਪੇਸ਼ ਹੈ, ਪੂਰਾ ਸਰ ਮਾਮਲਾ ਕੀ ਹੈ?
ਦੇਖੋ, ਜਦੋਂ ਅਰੈਸਟ ਪਈ ਸੀ ਉਹਨਾਂ ਦੀ, ਉਦੋਂ ਉੱਥੇ ਅਜਨਾਲੇ ਪੇਸ਼ ਕੀਤਾ ਸੀਗਾ। ਤੇ ਜਦੋਂ ਚਲਾਨ ਪੇਸ਼ ਕਰਦੇ ਆ ਤੇ ਜਿਹੜਾ ਸੈਕਸ਼ਨਸ ਹੁੰਦੇ ਆ, ਅੰਡਰ ਸੈਕਸ਼ਨ 307 ਤੋਂ ਟ੍ਰਾਇਬਲ ਬਾਈ ਸੈਸ਼ਨ ਕੋਰਟ ਹੁੰਦੀ ਹੈ। ਇਸ ਕਰਕੇ ਜਿਹੜਾ ਚਲਾਨ ਹੈ ਉਹ ਕਮਿਟ ਕਰਤਾ ਕੀਤਾ ਜਾਂਦਾ ਸੈਸ਼ਨ ਕੋਰਟ ਦੇ ਵਿੱਚ। ਜਿਹਦੇ ਵੀ ਟ੍ਰਾਇਲ ਹੈਗੀ ਆ, ਉਹ ਸਾਰੀ ਉਹ ਸੈਸ਼ਨ ਕੋਰਟ ਦੇ ਵਿੱਚ ਚੱਲੇਗੀ ਤੇ ਜਿੰਨਾ ਐਵੀਡੈਂਸ ਰਿਕਾਰਡ ਹੈਗਾ ਸੈਸ਼ਨ ਕੋਰਟ 'ਚ ਹੋਏਗਾ ਜੀ। ਇਸ ਕਰਕੇ ਅੱਜ ਪੇਸ਼ ਕਰਨਾ ਜੀ।
ਕਿੰਨੇ ਕਿੰਨੇ ਜਣੇ ਆ, ਕੁੱਲ ਕਿੰਨੇ ਜਣੇ ਆ ਤੇ ਅਮ੍ਰਿਤਪਾਲ ਦੇ ਸਾਥੀ ਕਿੰਨੇ ਆ ਉਹਦੇ?
ਨਹੀਂ, ਦੇਖੋ, ਅਮ੍ਰਿਤਪਾਲ ਦੇ ਸਾਥੀ ਕਹ ਲਓ ਜਾਂ ਜਿੰਨੇ ਨੋਮੀਨੇਟਡ ਅਕਿਊਜ਼ਡ ਹੈਗੇ ਆ, ਉਹ ਨੀਅਰ ਅਬਾਊਟ 38 39% ਹੈਗੇ ਆ।
ਸਰ, ਮੇਰਾ ਲਾਈਵ ਸਰ। ਸਰ, ਮਾਮਲਾ ਕਿੰਨੇ ਤੋਂ 27 ਨੰਬਰ FIR ਦੇ ਤਹਿਤ ਹੀ ਪੇਸ਼ ਕੀਤਾ ਜਾ ਰਿਹਾ ਸਭ ਦੇ ਸਾਥੀ?
ਹਾਂਜੀ, ਇਹ ਅੱਜ ਜਿਹੜਾ ਪੇਸ਼ ਕਰਨਾ 39 ਨੰਬਰ FIR 'ਚ ਹੀ ਪੇਸ਼ ਕਰਨਾ ਜੀ।
ਇਸ ਦੇ ਵਿੱਚ ਅਮ੍ਰਿਤਪਾਲ ਵੀ ਸ਼ਾਮਲ ਹੈ ਕਿ ਨਹੀਂ?
ਨੋਮੀਨੇਟਡ ਹੈਗੇ ਜੀ, ਉਹਨਾਂ ਦਾ ਨਾਮ ਹੀ ਹੈਗਾ ਜੀ ਅੰਮ੍ਰਿਤਪਾਲ ਦਾ।
ਤੇ ਵੀਸੀ ਦੇ ਜ਼ਰੀਏ ਪੇਸ਼ ਕੀਤਾ ਜਾਏਗਾ ਜਾਂ ਖੁਦ ਜੇਲ੍ਹ?
ਨਹੀਂ, ਦੇਖੋ, ਜੱਜ ਸਾਹਿਬ ਨੇ ਆਰਡਰ ਫਿਜ਼ੀਕਲੀ ਕੀਤਾ ਕਿ ਅੱਜ ਪੇਸ਼ ਕਰੋ ਇੱਥੇ ਤੇ ਅੱਜ ਲੈ ਕੇ ਆਉਣਗੇ।
ਕਿੰਨੇ ਸਰ ਟੋਟਲ ਜਨ ਨੂੰ ਅੱਜ ਨਾ ਇੱਥੇ ਪੇਸ਼ ਕੀਤਾ ਜਾ ਰਿਹਾ?
ਦੱਸਿਆ 38 39 ਬੰਦਿਆਂ ਨੂੰ ਪੇਸ਼ ਕਰਨਾ ਜੀ।
ਤੇ ਸਰ, ਕਿਤਨੇ ਚਾਰਜ ਸ਼ੀਟ ਸਰ ਦਾਖਲ ਕਰ ਦਿੱਤੇ ਗਏ 300 ਪੇਜਾਂ ਦੇ? ਕਾਫੀ ਵੱਡੇ ਆਰੋਪ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਪ੍ਰਧਾਨ ਸਿੰਘ ਬਾਜੋਕੇ ਨੇ ਆਰੋਪ ਲਗਾਏ ਨੇ, ਪੱਪਲਪ੍ਰੀਤ ਨੇ ਆਰੋਪ ਲਗਾਏ ਨੇ ਅਮ੍ਰਿਤਪਾਲ ਸਿੰਘ ਦੇ ਉੱਤੇ ਕਿ ਨਸ਼ਾ ਕਰਦਾ ਹੈ ਜੇਲ੍ਹ ਦੇ ਵਿੱਚ, ਹੋਰ ਵੀ ਕਾਫੀ ਵੱਡੇ ਆਰੋਪ ਲਗਾਏ ਗਏ ਨੇ।
ਦੇਖੋ, ਜਿਹੜੀ ਚਾਰਜ ਸ਼ੀਟ 300 ਪੇਜਾਂ ਦੀ ਨਹੀਂ ਹੈ, ਇਹਨਾਂ ਨੇ ਘੱਟੋ ਘੱਟ 1000 1200 ਪੇਜ ਦੀ ਚਾਰਜ ਸ਼ੀਟ ਸ਼ਾਮਿਲ ਕੀਤੀ ਹੈ। ਤੇ ਜਿਹੜਾ ਇਹਨਾਂ ਦਾ ਬੇਸ ਬਣਾਇਆ, ਸਿਰਫ ਔਰ ਸਿਰਫ ਇੱਕ ਡਿਸਕਲੋਜ਼ਰ ਸਟੇਟਮੈਂਟ ਬਣਾਇਆ ਤੇ ਇੱਕ ਜਿਹੜੀ ਕਾਲ ਡਿਟੇਲ ਜਿਹੜੀ ਉੱਥੇ ਕਿਹਾ ਕੀ ਹੈ ਟਾਵਰ ਦੇ ਬੇਸ ਦੇ ਉੱਪਰ ਪੇਸ਼ ਕੀਤਾ ਹੈ। ਠੀਕ ਹੈ ਨਾ? ਹੁਣ ਜੇ ਡਿਸਕਲੋਜ਼ਰ ਸਟੇਟਮੈਂਟ ਦੀ ਆਪਾਂ ਗੱਲ ਕਰੀਏ, that is not admissible in evidence at all. ਇਹ ਡਿਸਕਲੋਜ਼ਰ ਸਟੇਟਮੈਂਟ ਹੁੰਦੀ ਹੈ ਜਿਹੜੀ, ਇਹ ਹੁੰਦੀ ਹੈ ਰਿਲੇਟਡ ਟੂ ਕੇਸ। 307 ਦਾ ਜਿਹੜਾ ਕੇਸ ਸੀਗਾ, ਉਹਦੇ ਰਿਲੇਟਡ ਇਹਨਾਂ ਨੇ ਪੁੱਛਗਿੱਛ ਕਰਨੀ ਸੀਗੀ, ਜਦ ਕਿ ਉਹਦੇ ਰਿਲੇਟਡ ਕੋਈ ਪੁੱਛਗਿੱਛ ਨਹੀਂ ਹੈਗੀ ਤੇ ਇੱਕ ਐਸੇ ਦੀ ਤਰ੍ਹਾਂ ਬਣਾ ਕੇ ਨਸ਼ਿਆਂ ਦੇ ਖਿਲਾਫ ਕਿ ਉਹ ਨਸ਼ੇ ਕਰਦਾ ਸੀ, ਜਦ ਕਿ ਉਹ ਰਿਲੇਟਡ ਹੈ ਹੀ ਨਹੀਂ ਹੈ। ਦੂਸਰਾ ਕਿ ਬਾਜੇ ਕਹਿੰਦਾ ਮੈਂ ਕੋਈ ਇਹੋ ਜਿਹਾ ਬਿਆਨ ਦਿੱਤਾ ਹੀ ਨਹੀਂ ਹੈ। ਦੂਸਰਾ ਇਹ ਜਾਂ ਤੇ ਖਾਲੀ ਪੇਪਰ ਤੇ ਸਾਈਨ ਕਰਾਏ ਜਾਂਦੇ ਜਾਂ ਅੰਡਰ ਇਨਫਲੂਐਂਸ ਹੋ ਜਾਂਦੇ ਆ ਉਹ ਜਿਹੜੇ, ਇਸ ਕਰਕੇ ਹੈ, ਇਸ ਕਰਕੇ ਐਡਮਿਸਿਬਲ ਨਹੀਂ ਹੁੰਦੇ ਜੀ।
ਸਰ, ਤੁਹਾਡੇ ਵੱਲੋਂ ਅੱਜ ਕੀ ਦਲੀਲਾਂ ਰੱਖੀਆਂ ਜਾਣਗੀਆਂ ਮਾਨਯੋਗ ਜੱਜ ਦੇ ਸਾਹਮਣੇ?
ਤੇ ਦੇਖੋ, ਅੱਜ ਚਾਰਜ ਫਰੇਮ ਹੋ ਗਿਆ। ਅੱਜ ਸਿਰਫ ਇਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਇਹਨੂੰ ਪਲੀਡ ਗਿਲਟੀ ਕਰਦੇ ਜਾਂ ਨਾਟ ਪਲੀਡ ਗਿਲਟੀ ਹੈ। ਸਾਡੀ ਨਾਟ ਪਲੀਡ ਗਿਲਟੀ ਹੈ ਤੇ ਆਪਾਂ ਐਵੀਡੈਂਸ ਕਰਾਵਾਂਗੇ ਜੀ ਆਪਣੇ, ਕਿਉਂਕਿ ਆਪਾਂ ਬੇਗੁਨਾਹ ਹਾਂ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।